ਸੂਹੀ ਮਹੱਲਾ ਚੌਥਾ। ਜਿਥੈ ਹਰ ਆਰਾਧੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਨਾਮ ਧਨ ਦੀ ਮਹਿਮਾ ਕਹਿੰਦੇ ਹਨ। ਨਾਮ ਧਨ ਤੋਂ ਬਿਨਾਂ ਜੇ ਕੋਈ ਧਨ ਦਾ ਹੰਕਾਰ ਕਰੇ, ਉਹ ਸਾਰਾ ਧਨ ਇੱਥੇ ਹੀ ਰਹਿ ਜਾਵੇਗਾ। ਸੋ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ।
ਸੂਹੀ ਮਹੱਲਾ ਚੌਥਾ। ਜਿਥੈ ਹਰ ਆਰਾਧੀਐ,
ਕੀ ਗੱਲ ਹੋਈ? ਸਭਾ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਆਰਾਧਨ ਕਰੀਏ, ਭਾਵਨਾ ਨੂੰ ਚੇਤੇ ਕਰੀਏ।
ਤਿਥੈ ਹਰ ਮਿੱਤ ਸਹਾਈ।
ਉੱਥੇ ਹਰੀ ਜੀ ਨੂੰ ਮਿੱਤਰ ਸਹਾਇਤਾ ਕਰਦਾ ਹੈ। ਮਹਾਰਾਜ ਹਰੀ ਪਿਆਰਾ ਹੈ, ਸਹਾਇਤਾ ਕਰਦਾ ਹੈ।
ਗੁਰ ਕਿਰਪਾ ਤੇ ਹਰ ਮਨ ਵਸੈ।
ਹਰੀ ਦੇ ਨਾਮ ਰੂਪੀ ਧਨ ਹੇ ਭਰਾਵੋ ਇਕੱਤਰ ਕਰੀਏ। ਚੇਤਨ ਦੀ ਆਸ ਸੋਹਣੇ ਕਰਕੇ ਭਾਈ ਕਿਹਾ ਹੈ।
ਜੇ ਹਲਤ ਪਲਤ ਹਰ ਹੋਏ ਸਖਾਈ।
ਜਿਹੜਾ ਪਰਮੇਸ਼ਰ ਦਾ ਨਾਮ ਇਸ ਲੋਕ ਵਿੱਚ ਵੀ, ਪਲਤ ਪਰਲੋਕ ਵਿੱਚ ਵੀ ਸਹਾਇਕ ਹੋਵੇ।
ਰਹਾਉ। ਸਤ ਸੰਗਤੀ ਸੰਗ ਹਰ ਧਨ ਖੱਟੀਐ।
ਮਹਾਰਾਜ ਸਾਹਿਬ ਕਹਿੰਦੇ ਸੁਖ ਸੰਗਤਾਂ ਦੇ ਨਾਲ ਮਿਲ ਕਰਕੇ ਜੇ ਆਪਣੇ ਜੀਵਨ ਨੂੰ ਉਹ ਜਿਹਾ ਸੰਗੀ ਬਣਾਈਏ ਤਾਂ ਹਰੀ ਦੇ ਨਾਮ ਤੁਹਾਨੂੰ ਖੱਟੀਦਾ ਹੈ।
ਹੋਰ ਥੈ ਹੋਰ ਤੋ ਉਪਾਏ, ਹਰ ਧਨ ਕਿਤੈ ਨਾ ਪਾਈ।
ਹੋਰ ਕਿਸੇ ਥਾਂ ਜਾ ਕੇ, ਹੋਰ ਕਿਸੇ ਯਤਨ ਕਰਨੇ ਕਰਕੇ ਹਰੀ ਦਾ ਧਨ ਕਿਤੋਂ ਵੀ ਨਹੀਂ ਪ੍ਰਾਪਤ ਹੋ ਸਕਦਾ ਹੈ।
ਹਰ ਰਤਨ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ।
ਹਰ ਹਰੀ ਦੇ ਨਾਮ ਦੇ ਰਤਨਾਂ, ਹਰੀ ਦੇ ਨਾਮ ਰੂਪੀ ਰਤਨ ਦਾ ਜੋ ਵਪਾਰੀ ਅਧਿਕਾਰੀ ਹੈ, ਉਹ ਹਰੀ ਦੇ ਨਾਮ ਧਨ ਨੂੰ ਸਰਧਾਵਾਨ ਬਣ ਕੇ ਪ੍ਰਾਪਤ ਕਰਦਾ ਹੈ, ਖਰੀਦਦਾ ਹੈ।
ਕੱਚੈ ਕੇ ਵਾਪਾਰੀਏ,
ਜਿਹੜੇ ਕੱਚੇ ਵਿਸ਼ਿਆਂ ਦੇ ਵਪਾਰੀ ਹੋਣਗੇ,
ਵਾ ਕੇ ਹਰ ਧਨ ਲਿਆ ਨਾ ਜਾਈ।
ਵਾਂ ਕੇ ਉਹਨਾਂ ਦੇ ਪਾਸੋਂ ਹਰੀ ਦਾ ਨਾਮ ਧਨ ਲਿਆ ਨਹੀਂ ਜਾਂਦਾ। ਵਾਕ ਵਾਕਾਂ ਕਰਕੇ, ਬਚਨ ਬਲਾਸਾਂ ਕਰਕੇ ਹਰੀ ਦਾ ਨਾਮ ਧਨ ਨਹੀਂ ਪ੍ਰਾਪਤ ਕੀਤਾ ਜਾਂਦਾ।
ਹਰ ਧਨ ਰਤਨ ਜਵੇਹਰ ਮਾਣਕ,
ਹਰੀ ਦਾ ਨਾਮ ਧਨ ਹੀ ਰਤਨ ਹੈ, ਹਰੀ ਦਾ ਨਾਮ ਧਨ ਹੀ ਜਵਾਹਰ ਹੈ, ਜਵਾਹਰ ਜਵਾਹਰ ਹੈ, ਹਰੀ ਦਾ ਨਾਮ ਹੀ ਮਾਨਕ ਹੈ। ਇਹ ਹੀਰਿਆਂ ਦੀਆਂ ਰਤਨਾਂ ਦੀਆਂ ਕਿਸਮਾਂ ਹਨ। ਜਵਾਹਰਾਤ ਚਿੱਟੇ ਰਤਨ ਦਾ ਨਾਮ ਹੈ ਅਤੇ ਰਤਨ ਜਿਹੜਾ ਹੈ ਜਿਹਦੇ ਵਿੱਚ ਦੇਖ ਕੇ ਰਤ ਪ੍ਰੀਤੀ ਨਾ ਰਹੇ ਹੋਰ ਪਦਾਰਥ ਦੀ, ਐਸਾ ਰਤਨ ਹੈ। ਤੇ ਮਾਣਕ ਜਿਸ ਦੇ ਵਿੱਚ ਸਾਧ ਸੰਗਤ ਜੀ ਚਾਰ ਤਰ੍ਹਾਂ ਦੀਆਂ ਧਾਰੀਆਂ, ਹਰੀਆਂ, ਲਾਲ, ਖੱਟੀਆਂ ਤੇ ਚਿੱਟੀਆਂ ਪੈਣ, ਉਹਨੂੰ ਮਾਣਕ ਕਹਿੰਦੇ ਹਨ। ਇੱਕ ਜੌਹਰੀ ਨੂੰ ਦੱਸਿਆ ਸੀ। ਸੋ ਮਹਾਰਾਜ ਸਾਹਿਬ ਇੱਥੇ ਕਹਿੰਦੇ ਹਨ,
ਹਰ ਧਨ ਰਤਨ ਜਵੇਰ ਮਾਣਕ।
ਇਹ ਭਾਈ ਹਰੀ ਦਾ ਨਾਮ ਹੀ ਧਨ ਜਿਹੜਾ ਹੈ, ਇਹੋ ਰਤਨ ਵਿਰਾਗ ਦੇ ਪੈਦਾ ਕਰਨ ਵਾਲਾ ਹੈ, ਇਹੋ ਜਵਾਹਰਾਤ ਗਿਆਨ ਦੇਣ ਵਾਲਾ ਹੈ। ਜੋ ਆਪਦੇ ਜੋਹਰ ਵਿਖਾ ਕੇ ਗ੍ਰਾਹਕ ਦੀ ਬਿਰਤੀ ਨੂੰ ਹਰ ਲਵੇ ਜਿਹੜਾ, ਇਹੋ ਹੀ ਮਾਣਕ ਮਾਨ ਨੂੰ ਕਨਾਇਤ ਕਰਾਉਣ ਵਾਲਾ ਸਰਬਣ ਮੰਨਣ ਅਭਿਆਸਨ ਰੂਪ ਹੈ। ਸੰਕੇਤ ਕਰ ਸਨ।
ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ।
ਹਰੀ ਦੇ ਨਾਮ ਧਨ ਦੇ ਨਾਲ ਅੰਮ੍ਰਿਤ ਵੇਲੇ ਪਿਛਲੀ ਰਾਤੀਂ ਜਾਗਣਾ, ਨਾਮਦਾਨ ਇਸ਼ਨਾਨ ਦ੍ਰਿੜਾਵੇ। ਇਹ ਗੁਰਸਿੱਖ ਅੰਮ੍ਰਿਤ ਵੇਲੇ ਵਤ ਸਮਝਦੇ ਹੈ। ਜਦੋਂ ਸੁੱਤੇ ਪਿਆਂ ਦੀ ਆਲਸ ਦੇ ਨਾਲ ਜਿਹਨੇ ਪਿਛਲੇ ਦਿਨ ਦੇ ਸੰਸਕਾਰ ਸਾਰੇ ਭੁੱਲ ਜਾਣ, ਉਸ ਵੇਲੇ ਸੁੱਤੇ ਤੋਂ ਉੱਠ ਕੇ ਗੁਰਮੁਖ ਉਹ ਵਤ ਸਮਝਦੇ ਆ। ਵਤ ਲੱਗੀ ਸੱਚੇ ਨਾਮ ਕੀ ਜੋ ਬੀਜੇ ਸੋ ਖਾਏ। ਉਸ ਵੇਲੇ ਅੰਮ੍ਰਿਤ ਵੇਲਾ ਜਿਹੜਾ ਵਤ ਹੈ ਨਾਮ ਦੇ ਬੀਜਣ ਦੀ। ਉਸ ਵੇਲੇ ਵਤ ਦਾ ਜਿਹਨਾਂ ਨੇ ਅੰਮ੍ਰਿਤ ਵੇਲੇ ਜਪਿਆ, ਉਹਨਾਂ ਦੇ ਦਿਨੇ ਦੀ ਵਿਹਾਰ ਕਰਦੇ ਜਪਿਆ ਜਾਂਦਾ। ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਜਪਿਆ ਜਾਂਦਾ, ਉਹਨਾਂ ਨੂੰ ਦਿਨੇ ਵਿਹਾਰ 'ਚ ਭੁੱਲ ਜਾਂਦਾ ਹੈ। ਇਸ ਕਰਕੇ ਅੰਮ੍ਰਿਤ ਵੇਲਾ ਵਤ ਹੈ ਪਰਮੇਸ਼ਰ ਦੇ ਨਾਮ ਦੀ।
ਹਰ ਭਗਤੀ ਹਰ ਲਿਵ ਲਾਈ
ਹਰੀ ਦੇ ਭਗਤਾਂ ਨੂੰ ਬੀਜਿਆ ਵਤੈ ਕਾ ਬੀਜੇ ਭਗਤ।
ਵਤੈ।
ਇਸ ਪ੍ਰਕਾਰ ਹਰੀ ਦੇ ਨਾਮ ਧਨ ਨਾਲ ਇਹ ਅੰਮ੍ਰਿਤ ਵੇਲੇ ਦੀ ਵਤ ਹੈ ਨਾਮ ਦੇ ਬੀਜਣ ਦੀ। ਇਸੇ ਪ੍ਰਕਾਰ ਜਿਵੇਂ ਜ਼ਮੀਨ ਦੀ ਵਤ ਹੁੰਦੀ ਹੈ, ਇਵੇਂ ਸਾਧ ਸੰਗਤ ਜੀ ਮਨੁੱਖਾ ਜਨਮ ਹੈ, ਇਹਦੇ ਚ ਅੰਮ੍ਰਿਤ ਵੇਲਾ ਜਿਹੜਾ ਵਤ ਹੈ ਪਰਮੇਸ਼ਰ ਦੇ ਨਾਮ ਬੀਜਣ ਦੀ। ਇਸੇ ਪ੍ਰਕਾਰ ਅੰਮ੍ਰਿਤ ਵੇਲਾ ਗੁਰੂ ਸਾਹਿਬ ਦੀ ਸ਼ਰਨ ਪ੍ਰਾਪਤ ਦਾ ਵੇਲਾ ਹੈ। ਅੰਮ੍ਰਿਤ ਵੇਲਾ ਕਲਯੁਗ ਦਾ ਸਮਾਂ ਹੈ। ਅੰਮ੍ਰਿਤ ਵੇਲਾ ਬਾਲਕ ਅਵਸਥਾ ਹੈ। ਅੰਮ੍ਰਿਤ ਵੇਲਾ ਬਿਰਧ ਅਵਸਥਾ ਹੈ। ਅੰਮ੍ਰਿਤ ਵੇਲਾ ਅਮਰ ਹੋਣ ਵਾਲਾ ਵੇਲਾ ਗੁਰਾਂ ਦੇ ਉਪਦੇਸ਼ ਲੈਣ ਦਾ ਵਕਤ ਹੈ। ਇਸ ਪ੍ਰਕਾਰ ਅੰਮ੍ਰਿਤ ਵੇਲੇ ਵਤੇ ਵਤ ਲੱਗੀ ਹੋਈ ਹੈ।
ਹਰ ਭਗਤੀ ਹਰ ਲਿਵ ਲਾਈ।
ਉਸ ਵਿੱਚ ਹਰੀ ਦੇ ਭਗਤਾਂ ਹਰ ਹਰ ਪਰਮੇਸ਼ਰ ਦੇ ਨਾਮ 'ਚ ਲਿਵ ਲਾਉਣਾ ਕੀਤੀ ਹੈ।
ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ।
ਇਹ ਹਰੀ ਦਾ ਨਾਮ ਰੂਪੀ ਧਨ ਅੰਮ੍ਰਿਤ ਵੇਲੇ ਦਾ ਵਤ ਲੱਗੀ ਹੈ ਨਾਮ ਜਪਣ ਦੀ। ਜਿਹਨਾਂ ਨੇ ਬੀਜ ਲਿਆ ਉਹਨੂੰ ਜਪ ਲਿਆ ਹੈ।
ਭਗਤ ਖਾਏ
ਅੰਮ੍ਰਿਤ ਵੇਲੇ ਮਨੁੱਖਾ ਜਨਮ ਵੀ ਹੈ ਚੁਰਾਸੀ ਲੱਖ ਜੂਨ ਤੋਂ ਬਾਅਦ। ਅੰਮ੍ਰਿਤ ਵੇਲਾ ਅੰਮ੍ਰਿਤ ਵੇਲਾ ਵੀ ਹੈ ਪਿਛਲੀ ਰਾਤ। ਅੰਮ੍ਰਿਤ ਵੇਲਾ ਸਾਧ ਸੰਗਤ ਦੀ ਪ੍ਰਾਪਤੀ ਦਾ ਵੇਲਾ ਹੈ। ਅੰਮ੍ਰਿਤ ਮੁਕਤ ਦਾ ਵੇਲਾ ਹੈ। ਅੰਮ੍ਰਿਤ ਗਿਆਨ ਦਾ ਵੇਲਾ ਹੈ। ਅੰਮ੍ਰਿਤ ਦੀ ਦਾਤ ਪ੍ਰਾਪਤ ਹੋਣ ਦਾ ਅੰਮ੍ਰਿਤ ਵੇਲਾ ਹੈ। ਇਹ ਵਕਤ ਹੈ।
ਭਗਤ ਖਾਏ ਖਰਚ ਰਹੇ ਨਿਖੁੱਟੈ
ਭਗਤ ਜਿਹੜੇ ਹਨ ਭਗਤ ਜਿਹੜੇ ਆਪ ਖਾਂਦੇ ਹੈ, ਉਹ ਆਮ ਖਾਸ ਨੂੰ ਖਰਚਦੇ ਉਪਦੇਸ਼ ਦਿੰਦੇ ਹੈ, ਨਿਖੁੱਟੈ ਨਹੀਂ, ਮੁੱਕਦਾ ਨਹੀਂ ਹੈ ਇਹ।
ਹਲਤ ਪਲਤ ਹਰ ਧਨੈ ਕੀ,
ਹਲਤ ਉਸ ਲੋਕ ਵਿੱਚ, ਪਲਤ ਪਰਲੋਕ ਵਿੱਚ ਹਰੀਏ ਨਾਮ ਰੂਪੀ ਧਨ ਦੀ ਭਗਤਾਂ ਨੂੰ ਮਹਾਰਾਜ ਸਾਨੂੰ ਵਡਿਆਈ ਬਖਸ਼ੀ ਹੈ, ਨਾਮ ਜਪਣਾ ਤੇ ਆਪ ਮੁਕਤ ਹੋਣਾ, ਹੋਰਨਾਂ ਦੀ ਕਲਿਆਣ ਕਰਨੀ।
ਭਗਤਾਂ ਕੋ ਮਿਲੀ ਵਡਿਆਈ। ਹਰ ਧਨ ਨਿਰਭਉ ਸਦਾ ਸਦਾ ਆਸਥਰ ਹੈ ਸਾਚਾ।
ਇਹ ਹਰੀ ਦਾ ਨਾਮ ਨਿਰਭਉ ਕਰਨ ਵਾਲਾ ਆਪ ਨਿਰਭਉ ਹੈ, ਕਾਲ ਦੇ ਭੈ ਤੋਂ ਰਹਿਤ ਹੈ ਅਤੇ ਨਿਰਭਉ
ਸਦਾ ਸਦਾ ਆਸਥਰ ਹੈ ਸਾਚਾ।
ਸਦਾ ਸਦਾ ਕਾਇਮ ਰਹਿਣ ਵਾਲਾ ਅਸਰ ਇਸ ਰੂਪ ਹੈ, ਸੱਚਾ ਤਿੰਨਾਂ ਕਾਲਾਂ 'ਚ ਨਾਸ ਨਹੀਂ ਹੁੰਦਾ ਹੈ।
ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ।
ਇਹ ਹਰੀ ਦਾ ਨਾਮ ਧਨ ਅੱਗ ਨਹੀਂ ਸਾੜ ਸਕਦੀ, ਇਸ ਨੂੰ ਜਿਵੇਂ ਕਾਗਜ਼ਾਂ ਨੂੰ, ਨੋਟਾਂ ਨੂੰ ਅੱਗ ਸਾੜ ਦਿੰਦੀ ਹੈ, ਤਸਕਰ ਚੋਰ ਨਹੀਂ ਖੋਹ ਸਕਦੇ।
ਪਾਣੀਐ ਜਮਦੂਤੈ,
ਪਾਣੀ ਜਿਵੇਂ ਕਾਗਜ਼ਾਂ ਨੂੰ ਗਾਲ ਦਿੰਦਾ ਜਾਂ ਡੁਬੋ ਦਿੰਦਾ, ਧਨ ਨੂੰ ਇਉਂ ਨਹੀਂ ਗਾਲਦਾ। ਜਮਦੂਤ ਜਿਵੇਂ ਖੋਹ ਲੈਂਦੇ ਆ ਸਕਾਮੀਆਂ ਦੇ ਪੁੰਨਾਂ ਨੂੰ, ਇਉਂ ਖੋਹ ਨਹੀਂ ਸਕਦੇ।
ਕਿਸੈ ਕਾ ਗਵਾਇਆ ਨਾ ਜਾਈ।
ਇਹਨਾਂ ਦਾ ਕਿਸੇ ਦਾ ਗਵਾਇਆ ਨਾਮ ਰੂਪੀ ਧਨ ਜਾਂਦਾ ਨਹੀਂ ਕਿਤੇ, ਗੁਆਚ ਨਹੀਂ ਜਾਂਦਾ ਹੈ, ਕੋਈ ਲਿਜਾ ਨਹੀਂ ਸਕਦਾ ਠੱਗ ਜਾਂ ਉਚੱਕਾ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ ਇਹ ਹਰ ਧਨ ਅਗਨੀ,
ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ।
ਕਾਲ ਰੂਪੀ ਅੱਗ ਨਹੀਂ ਸਾੜ ਸਕਦੀ, ਤ੍ਰਿਸ਼ਨਾ ਰੂਪੀ ਅੱਗ ਨਹੀਂ ਸਾੜ ਸਕਦੀ, ਕ੍ਰੋਧ ਰੂਪੀ ਅੱਗ ਨਹੀਂ ਸਾੜ ਸਕਦੀ, ਮਾਤਾ ਦੇ ਗਰਭ ਦੀ ਅੱਗ ਨਹੀਂ ਪ੍ਰਤੱਖ ਸਾੜ ਸਕਦੀ। ਤਸਕਰੇ ਚੋਰ ਕਾਮ ਕ੍ਰੋਧ ਆਦਿਕ ਚੁਰਾ ਨਹੀਂ ਸਕਦੇ, ਜਮਦੂਤ ਚੁਰਾ ਪਾਣੀ ਪਦਾਰਥ ਡੋਬ ਨਹੀਂ ਸਕਦੇ। ਅੱਗੇ
ਜਮਦੂਤੈ,
ਜਮਦੂਤਾਂ ਦਾ ਕਿਸੇ ਦਾ ਗਵਾਇਆ ਹੋਇਆ ਜਾਂਦਾ ਨਹੀਂ, ਪੱਲੇ ਰਹਿੰਦਾ ਨਾਮ ਜਪਣ ਵਾਲੇ ਦੇ, ਕੋਈ ਖੋਹ ਨਹੀਂ ਸਕਦਾ ਇਸ ਨੂੰ।
ਕਿਸੈ ਕਾ ਗਵਾਇਆ ਨਾ ਜਾਈ।
ਇਹ ਕਿਸੇ ਦਾ ਗਵਾਇਆ ਗੁਆਚ ਨਹੀਂ ਜਾਂਦਾ, ਨਾ ਕਿਤੇ ਜਾਂਦਾ ਹੈ।
ਹਰ ਧਨ ਕੋ ਉਚੱਕਾ ਨੇੜ ਨਾ ਆਵੇ।
ਹਰੀ ਦੇ ਧਨ ਨੂੰ ਉਚੱਕਾ ਜਿਹੜਾ ਊਂ ਹੀ ਚੱਕ ਲਈਏ ਠੱਗੀ ਮਾਰ ਕੇ, ਉਚੱਕਾ ਠੱਗ ਵੀ ਨੇੜੇ ਨਹੀਂ ਆ ਸਕਦਾ।
ਜਮ ਜਾ ਗਾਤੀ ਡੰਡ ਨਾ ਲਗਾਈ।
ਇਹ ਠੱਗ ਹਨ ਜੋ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ, ਇਹ ਮਨ ਨੂੰ ਉਸ ਪਾਸੇ ਲਾ ਕੇ ਠੱਗੀ ਮਾਰ ਕੇ ਨਾਮ ਤੋਂ ਬੇਮੁਖ ਕਰ ਲੈਂਦੇ ਆ। ਇਸ ਕਰਕੇ ਉਚੱਕੇ ਜਿਹੜੇ ਵਿਸ਼ੇ ਆ ਨਾ ਠੱਗ, ਉਹ ਵੀ ਠੱਗ ਨਹੀਂ ਸਕਦੇ। ਉਚੱਕਾ ਇਹ ਇਹ ਨੇੜੇ ਨਹੀਂ ਆ ਸਕਦੇ ਨਾਮ ਧਨ ਦੇ।
ਨੇੜ ਨਾ ਆਈ ਆਵਈ। ਜਮ ਜਾ ਗਾਤੀ ਡੰਡ ਨਾ ਲਗਾਈ।
ਜਮ ਜੋ ਜਗਾਤ ਮੰਗਣ ਵਾਲੇ ਆ ਕਰਮਾਂ ਧਰਮਾਂ ਦੀ ਧਰਮ ਰਾਜਾ, ਉਹ ਵੀ ਡੰਡ ਨਹੀਂ ਲਾ ਸਕਦਾ ਵੀ ਲੋਕ ਦੰਡ ਪਿੱਤਰ ਦੰਡ ਇਹਨੂੰ ਲਾਉਣਾ ਚਾਹੀਦਾ ਹੈ।
ਸਾਖਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ।
ਜਿਹੜੇ ਸਾਖਤ ਕਠੋਰ ਚਿੱਤ ਵਾਲੇ ਪੁਰਖ ਹੈ, ਸਾਖਤੀ ਸ਼ਕਤੀ ਦੇ ਉਪਾਸਕ ਹੈ, ਉਹਨਾਂ ਨੇ
ਪਾਪ ਕਰ ਕੈ ਵਿਖਿਆ ਧਨ ਸੰਚਿਆ।
ਕਿਸੇ ਦਾ ਗਲ ਘੁੱਟਦਾ, ਕਿਸੇ ਨੂੰ ਜ਼ਹਿਰ ਦੇ ਦਿੱਤੀ, ਕਿਸੇ ਨੂੰ ਮਾਰਤਾ, ਇਉਂ ਪਾਪ ਕਰਕੇ ਬਿਉ ਰੂਪੀ ਮਾਇਆ ਦਾ ਧਨ ਇਕੱਠਾ ਕੀਤਾ ਹੈ ਰੋਕੜੀ।
ਤਿਨਾ ਇਕ ਵਿਖ ਨਾਲ ਨਾ ਜਾਈ।
ਇਹ ਵਿਖਿਆ ਨੂੰ ਪੈਦਾ ਕਰਨ ਵਾਲੀ ਜਿਹੜੀ ਮਾਇਆ, ਇਹਦਾ ਧਨ ਇਹ ਕਦਮ ਵੀ ਨਾਲ ਪਰਲੋਕ 'ਚ ਨਹੀਂ ਜਾਂਦਾ, ਜੀਵ ਇੱਥੇ ਹੀ ਰਹਿ ਜਾਂਦਾ ਹੈ।
ਹਲਕੈ ਵਿੱਚ ਸਾਕਤ ਦੁਹੇਲੇ ਪਏ,
ਜਿਹੜੇ ਸਾਕਤ ਪੁਰਖ ਹੈ, ਸ਼ਕਤੀ ਦੇ ਉਪਾਸਕ, ਇਹ ਇਸ ਲੋਕ 'ਚ ਹੀ ਪਦਾਰਥ ਦੇ ਰਹਿਣੇ ਕਰਕੇ ਦੁਖੀ ਹੋ ਜਾਂਦੇ ਹਨ।
ਹੱਥੋਂ ਛੁੜਕ ਗਿਆ,
ਜਦੋਂ ਪਦਾਰਥ ਹੱਥੋਂ ਛੁੱਟ ਜਾਂਦਾ ਹੈ, ਕੰਗਾਲ ਹੋ ਜਾਂਦੇ ਵੇਖੀ ਦੇ ਹੈ।
ਹੱਥੋਂ ਛੁੜਕ ਗਿਆ।
ਹੱਥੋਂ ਮਨ ਰੂਪੀ ਹੱਥ ਚੋਂ, ਪ੍ਰਤੱਖ ਹੱਥ ਚੋਂ ਜਦੋਂ ਧਨ ਨਾਸ ਹੋ ਜੇ, ਛੁੱਟ ਜਾਵੇ।
ਅੱਗੇ ਪਲਤ ਸਾਕਤ,
ਇਸ ਲੋਕ 'ਚ ਸਾਕਤ ਦੁਖੀ ਹੁੰਦੇ, ਹੱਥੋਂ ਜੋ ਛੁੱਟ ਜਾਂਦਾ ਹੈ। ਅੱਗੇ ਪਰਲੋਕ 'ਚ ਸਾਕਤਾਂ ਦੇ ਤਾਈਂ
ਹਰ ਦਰਗਹਿ ਢੂਈ ਨਾ ਪਾਈ।
ਹਰੀ ਦਰਗਾਹ 'ਚ ਢੋਈ ਨਹੀਂ ਮਿਲਦੀ ਕਿ ਧਨੀ ਹੈ, ਲੱਖਾਂ ਦਾ ਪਤੀ ਹੈ, ਇਹਨੂੰ ਆਦਰ ਦਿਓ। ਉੱਥੇ ਕੋਈ ਸਤਿਕਾਰ ਨਹੀਂ ਹੁੰਦਾ। ਕਹਿ ਕਬੀਰ ਨਿਰਧਨ ਹੈ ਸੋਈ, ਜਾਂ ਕਿ ਹਿਰਦੇ ਰਾਮ ਨਾ ਹੋਈ।
ਇਸ ਹਰ ਧਨ ਕਾ ਸਾਹੁ ਹਰ ਆਪ ਹੈ ਸੰਤ ਹੋ,
ਹੇ ਸੰਤੋ, ਅਧਿਕਾਰੀ ਜਨੋ, ਗੁਰਮੁਖ ਪਿਆਰੇ ਭਗਤੋ, ਇਸ ਹਰੀ ਦੇ ਨਾਮ ਰੂਪੀ ਧਨ ਦਾ ਸ਼ਾਹੂਕਾਰ ਅਕਾਲ ਪੁਰਖ ਆਪ ਸਤਿਗੁਰੂ ਰੂਪ ਹੈ।
ਜਿਸ ਨੂੰ ਦੇ ਸੋ ਸੋ ਹਰ ਧਨ ਲੱਦ ਚਲਾਈ।
ਜਿਹਨੂੰ ਗੁਰੂ ਸਾਹਿਬ ਜੀ ਆਪ ਬਖਸ਼ਿਸ਼ ਕਰਦੇ ਹੈ, ਉਹ ਹਰੀ ਦੇ ਨਾਮ ਧਨ ਨੂੰ ਆਪਣੇ ਅੰਤःਕਰਨ ਰੂਪੀ ਗੱਡੇ 'ਚ ਲੱਦ ਕੇ ਪਰਲੋਕ ਨੂੰ ਚਲਾਉਂਦਾ ਹੈ, ਲਿਜਾਂਦਾ ਹੈ ਨਾਲ।
ਇਸ ਹਰ ਧਨੈ ਕਾ ਟੋਟਾ ਕਦੇ ਨਾ ਆਵਈ,
ਇਸ ਪਰਮੇਸ਼ਰ ਦੇ ਨਾਮ ਧਨ ਦਾ ਟੋਟਾ ਘਾਟਾ ਨਹੀਂ ਕਦੇ ਵੀ ਆਉਂਦਾ ਹੈ।
ਜਨ ਨਾਨਕ ਕਉ ਗੁਰ ਸੋਝੀ ਪਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਨੂੰ ਸਤਿਗੁਰਾਂ ਨੇ ਸੋਝੀ ਸਮਝ ਪਾਤੀ ਹੈ ਗੁਰੂ ਅਮਰਦਾਸ ਸਾਹਿਬ ਨੇ,
ਸੂਹੀ ਮਹੱਲਾ ਚੌਥਾ। ਜਿਸ ਨੂੰ ਹਰ ਸੋ ਪ੍ਰਸੰਨ ਹੋਏ,
ਜਿਨ੍ਹਾਂ ਦੇ ਉੱਤੇ ਭਾਈ ਅਕਾਲ ਪੁਰਖ ਵਾਹਿਗੁਰੂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਪ੍ਰਸੰਨ ਹੋ ਜਾਵੇ,
ਸੋ ਹਰ ਗੁਣਾ ਰਵੈ,
ਉਹ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਉਚਾਰਦੇ ਹਨ।
ਸੋ ਭਗਤ ਸੋ ਪਰਵਾਨ।
ਉਹੋ ਹੀ ਭਗਤ ਹੈ ਪਰਮੇਸ਼ਰ ਦਾ, ਉਹੋ ਹੀ ਦਰਗਾਹ 'ਚ ਪ੍ਰਮਾਣਿਕ ਸਫਲਾ ਹੈ।
ਤਿਸ ਕੀ ਮਹਿਮਾ ਕਿਆ ਵਰਨੀਐ,
ਉਸ ਮਹਾਂਪੁਰਖ ਦੀ ਮਹਿਮਾ ਕਿਹੜੀ ਕਿਹੜੀ ਵਰਣਨ ਕਰੀਏ ਜਿਨ੍ਹਾਂ ਨੂੰ ਵਕਾਰ ਜਿੱਤ ਲਿਆ,
ਜਿਸ ਕੈ ਹਿਰਦੈ ਵਸਿਆ ਹਰ ਪੁਰਖ ਭਗਵਾਨ।
ਜਿਨ੍ਹਾਂ ਦੇ ਹਿਰਦੇ 'ਚ ਹਰੀ ਜੋ ਪੂਰਨ ਸਾਰਿਆਂ ਥਾਵਾਂ 'ਚ ਹੈ, ਭਗਵਾਨ ਖਟ ਭਗਾਂ ਸਪੰਨ ਹਿਰਦੇ 'ਚ ਵਸ ਗਿਆ ਹੈ।
ਗੋਬਿੰਦ ਗੁਣ ਗਾਈਐ ਜੀਉ,
ਹੇ ਪਿਆਰੇ ਜੀ, ਗੋਬਿੰਦ ਦੇ ਗੁਣ ਗਾਉਣਾ ਕਰੀਏ ਜੀ।
ਲਾਏ ਸਤਿਗੁਰੂ ਨਾਲ ਧਿਆਨ।
ਮਹਾਰਾਜ ਗੁਣ ਗਾਏ ਨਹੀਂ ਜਾਂਦੇ। ਮਹਾਰਾਜ ਕਹਿੰਦੇ ਸਤਿਗੁਰਾਂ ਦੇ ਨਾਲ ਚਿੱਤ ਦੀ ਬਿਰਤੀ ਦਾ ਧਿਆਨ ਜੋੜ ਕੇ ਵਾਹਿਗੁਰੂ ਦੇ ਗੁਣ ਗਾਉਣਾ ਕਰੀਏ। ਹੇ ਪਿਆਰੇ ਜੀ,
ਰਹਾਉ। ਸੋ ਸਤਿਗੁਰੂ ਸਾ ਸੇਵਾ ਸਤਿਗੁਰ ਕੀ ਸਫਲ ਹੈ,
ਉਹ ਸਤਿਗੁਰੂ ਹੈ। ਅਗਲੀ ਤੁਕ ਸਾਰੀ ਪੜ੍ਹਦੇ ਹੋ।
ਜਿਸ ਤੇ ਪਾਈਐ ਪਰਮ ਨਿਧਾਨ।
ਉਹ ਸਤਿਗੁਰੂ ਨਾਨਕ ਦੇਵ ਜੀ ਗੁਰੂ ਹਨ, ਜਿਨ੍ਹਾਂ ਕਰਕੇ ਪਰਮ ਵੱਡਾ ਨਿਧਾਨ ਖਜ਼ਾਨਾ ਮੁਕਤੀ ਦਾ ਕੇਵਲ ਮੁਕਤੀ ਦੇ ਖਜ਼ਾਨੇ ਨੂੰ ਪਾ ਲਈਦਾ ਹੈ। ਸਾ ਸਾ ਸੋ ਸਤਿਗੁਰੂ,
ਸੋ ਸਤਿਗੁਰੂ ਸਾ ਸੇਵਾ ਸਤਿਗੁਰ ਕੀ ਸਫਲ ਹੈ।
ਉਹ ਸਿੱਖ ਦੀ ਸੇਵਾ ਕੀਤੀ ਸਤਿਗੁਰਾਂ ਦੀ, ਉਹ ਸਿੱਖ ਦੀ ਸਫਲੀ ਹੈ।
ਜਿਸ ਤੇ ਪਾਈਐ ਪਰਮ ਨਿਧਾਨ।
ਜਿਸ ਸੇਵਾ ਕਰਕੇ ਪਰਮ ਵੱਡਾ ਬ੍ਰਹਮ ਗਿਆਨ ਦਾ ਖਜ਼ਾਨਾ ਗੁਰਾਂ ਦੇ ਪਾਸੋਂ ਪਾ ਲਈਦਾ ਹੈ। ਉਹ ਗੁਰੂ ਸਤਿਗੁਰੂ ਹਨ ਜਿਨ੍ਹਾਂ ਤੋਂ ਮੁਕਤੀ ਰੂਪੀ ਖਜ਼ਾਨਾ ਪਾਈਦਾ, ਉਹ ਸੇਵਾ ਸਤਿਗੁਰਾਂ ਦੀ ਕੀਤੀ ਸਫਲੀ ਹੈ ਸਿੱਖ ਦੀ, ਜਿਸ ਕਰਕੇ ਪਰਮ ਧਨ ਬ੍ਰਹਮ ਗਿਆਨ ਨੂੰ ਪਾ ਲਈਦਾ ਹੈ।
ਜੋ ਦੂਜੈ ਭਾਏ ਸਾਕਤ ਕਾਮਨਾ ਅਰਥ ਦੁਰਗੰਧ ਸਰੇਵ ਦੇ।
ਜਿਹੜੇ ਭਾਈ ਦੁਆਇਤ ਭਾਜ ਲੱਗੇ ਹੋਏ ਸਾਗਤ ਪੁਰਖ ਕਾਮਨਾ ਦੁਨੀਆ ਦੀਆਂ ਪੂਰੀਆਂ ਕਰਨ ਵਾਸਤੇ ਦੁਰਗੰਧੀ ਵਾਲੀਆਂ ਚੀਜ਼ਾਂ ਨੂੰ, ਕਿਸੇ ਬੱਕਰਾ ਮਾਰ ਕੇ, ਕਿਸੇ ਕੁੱਕੜ ਮਾਰ ਕੇ, ਸ਼ਰਾਬ ਦੀਆਂ ਬੋਤਲਾਂ ਚੁਰਸਤੇ 'ਚ ਰੱਖੀਆਂ ਹੋਣੀਆਂ, ਭੂਤਾਂ ਪ੍ਰੇਤਾਂ ਦੀ ਉਪਾਸਨਾ ਕਰਦੇ ਹੈ। ਇਸ ਪ੍ਰਕਾਰ ਸਾਕਤ ਕਾਮਨਾ
ਜੋ ਦੂਜੈ ਭਾਏ ਸਾਕਤ ਕਾਮਨਾ ਅਰਥ ਦੁਰਗੰਧ ਸਰੇਵ ਦੇ।
ਜਿਹੜੇ ਦੁਆਇਤ ਭਾਜ ਲੱਗੇ ਹੋਏ ਸਾਗਤ ਪੁਰਖ ਮਲ ਮਾਸ ਸ਼ਰਾਬ ਆਦਿਕਾਂ ਦਾ ਪੂਜਨ ਕਰਨ ਰੂਪ ਦੁਰਗੰਧੀ ਵਾਲੀਆਂ ਚੀਜ਼ਾਂ ਦਾ ਸੇਵਨ ਕਰਦੇ ਹੈ। ਜਿਵੇਂ ਜੈਨੀ ਆਪ ਦੀ ਮੈਲ ਦਾ ਹੀ ਚਾਹੀ ਉਹਨੂੰ ਭੱਖਣ ਕਰਦੇ ਹੈ।
ਸੋ ਨਿਹਫਲ ਸਭ
ਦੁਰਗੰਧੀ ਵਾਲੇ ਭਗ ਆਦਿਕਾਂ ਦੀ ਪਾਰਵਤੀ ਦੀ ਪੂਜਾ ਕਰਨੀ, ਸ਼ਿਵ ਲਿੰਗ ਦੀ ਪੂਜਾ ਕਰਨੀ, ਕਿੱਡੇ ਦੁਰਗੰਧੀ ਵਾਲੀਆਂ ਚੀਜ਼ਾਂ ਹਨਗੀਆਂ।
ਸੋ ਨਿਹਫਲ ਸਭ
ਦੁਰਗੰਧ ਵਿਸ਼ਿਆਂ ਨੂੰ ਪੈਦਾ ਕਰਨ ਵਾਲੀਆਂ ਚੀਜ਼ਾਂ ਦੀ ਸੇਵਨ ਕਰਦੇ ਹਨ।
ਸੋ ਨਿਹਫਲ ਸਭ ਅਗਿਆਨ।
ਉਹ ਸਾਰਿਆਂ ਦਾ ਕਰਮ ਕੀਤਾ ਸਭ ਨਿਸ਼ਫਲ ਹੈ। ਇਹ ਸਾਰੇ ਅਗਿਆਨ ਦੇ ਸਹਿਤ ਹਨ, ਅਗਿਆਨੀ ਹਨ।
ਜਿਸਨੂੰ ਪ੍ਰਤੀਤ ਹੋਵੈ ਤਿਸ ਕਾ ਗਾਵਿਆ ਥਾਏ ਪਵੈ।
ਜਿਹਨੂੰ ਭਾਈ ਮਹਾਰਾਜ ਤੇ ਭਰੋਸਾ ਹੁੰਦਾ ਹੈ, ਉਹਦਾ ਗਾਵਿਆ ਮਹਾਰਾਜ ਜੈਸੇ ਥਾਂ ਲੇਖੇ 'ਚ ਪੈ ਜਾਂਦਾ ਹੈ।
ਸੋ ਪਾਵੈ ਦਰਗਹਿ ਮਾਨ।
ਉਹ ਮਹਾਰਾਜ ਦਰਗਾਹ 'ਚ ਭਾਈ ਸਤਿਕਾਰ ਗੁਰਮੁਖ ਪਿਆਰਾ ਪਾਉਂਦਾ ਹੈ।
ਜੋ ਬਿਨ ਪ੍ਰਤੀਤੀ ਕਪਟੀ ਕੂੜੀ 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 ਅੱਖੀ ਮੀਚ ਦੇ।
ਜਿਨ੍ਹਾਂ ਨੂੰ ਭਰੋਸਾ ਨਹੀਂ ਗੁਰੂ ਸਾਹਿਬ ਤੇ ਆਇਆ ਭਾਈ, ਪ੍ਰਤੀਤ ਨਹੀਂ ਆਈ, ਕਪਟੀ ਛੜੀਏ ਆਦਮੀ ਕੂੜੀ ਝੂਠੀ ਮੁਹੱਬਤ ਕਰਕੇ ਕੂੜੀ ਝੂਠੀਆਂ ਹੀ ਅੱਖਾਂ ਮੀਚਦੇ ਹਨ।
ਉਨਕਾ ਉਤਰ ਜਾਏਗਾ ਝੂਠ ਗੁਮਾਨ।
ਉਹਨਾਂ ਦਾ ਜਿਹੜਾ ਝੂਠ ਪਦਾਰਥਾਂ ਵਿੱਚ ਚਿੱਤ ਹੈ ਤੇ ਜਿਹੜਾ ਹੰਕਾਰ ਹੈ, ਉਹਦੇ ਅਸੀਂ ਬੜੀ ਲਿਵ ਲਾਉਂਦੇ ਹਾਂ, ਬੜੀ ਸਮਾਧੀ ਲਾਉਂਦੇ ਹਾਂ, ਇਹ ਉੱਤਰ ਜਾਏਗਾ, ਝੱਟ ਹੀ ਨਾਸ ਹੋ ਜਾਏਗਾ।
ਜੇਤਾ ਜੀਉ ਪਿੰਡ ਸਭ ਤੇਰਾ।
ਹੇ ਪਰਮੇਸ਼ਰ, ਅਸੀਂ ਤਾਂ ਇਉਂ ਕਹਿੰਦੇ ਜਿੰਨਾ ਜੀਵਾਂ ਦਾ ਸਰੀਰ ਹੈ, ਕਾਰਨ ਸੂਖਮ ਸਥੂਲ, ਜੀਵਾਂ ਦੇ ਸਰੀਰ, ਪਿੰਡ ਸਥੂਲ ਸਰੀਰ ਤੇ ਸੂਖਮ ਸਰੀਰ ਆਦਿਕ ਜਿਤਨਾ ਜੀਵਾਂ ਦਾ ਹੈ,
ਤੂੰ ਅੰਤਰਜਾਮੀ ਪੁਰਖ ਭਗਵਾਨ।
ਇਹ ਸਭ ਮਹਾਰਾਜ ਤੇਰਾ ਹੀ ਦਿੱਤਾ ਹੋਇਆ ਤੇ ਤੈਨੂੰ ਅਸੀਂ ਅਰਪਣ ਕਰਦੇ ਹਾਂ। ਹਾਂਜੀ,
ਤੂੰ ਅੰਤਰਜਾਮੀ ਪੁਰਖ ਭਗਵਾਨ।
ਤੂੰ ਮਹਾਰਾਜ ਅੰਦਰਲੀ ਜਾਣਨ ਵਾਲਾ ਪੂਰਨ ਹੈ, ਭਗਵਾਨ ਖਟ ਭਗਾਂ ਸੁਪੰਨ
ਦਾਸਨ ਦਾਸ ਕਹੈ ਜਨ ਨਾਨਕ,
ਸਤਿਗੁਰੂ ਜੀ ਕਹਿੰਦੇ ਆਪਦੇ ਦਾਸਾਂ ਦੇ ਦਾਸ ਬਣ ਕੇ ਅਸੀਂ ਆਪਦੇ ਜਨ ਮਹਾਰਾਜ ਕਹਿੰਦੇ ਹਾਂ ਮਨ ਬਾਣੀ ਸਰੀਰ ਕਰਕੇ।
ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ।
ਅਸੀਂ ਮਹਾਰਾਜ ਆਪ ਜੀ ਵੱਲੋਂ ਕਿਸੇ ਨੂੰ ਲਾਗ ਡਾਟ ਦੇ ਨਾਲ, ਕਿਸੇ ਨੂੰ ਤਰਕ ਨਾਲ ਨਹੀਂ ਕਹਿੰਦੇ। ਇਹ ਤਾਂ ਜਿਸ ਪ੍ਰਕਾਰ ਦਾ ਮਹਾਰਾਜ ਸਾਡੇ ਪਾਸੋਂ ਵਿਖਿਆਨ ਕਰਾਉਣਾ, ਪ੍ਰਚਾਰ ਕਰਾਉਣਾ, ਉਹ ਜਿਹਾ ਅਸੀਂ ਕਥਨ ਕਰਦੇ ਹਾਂ।